ਐਕਸੀਡੈਂਟ برف ਦੇ ਉੱਤੇ ਗੱਡੀ ਤੇਜ਼ੀ ਨਾਲ ਸਕਿਟ ਕਰ ਗਈ ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ 'ਚ ਲਾ ਕੇ ਦੂਜੇ ਪਾਸੇ ਸੜਕ ਦੇ ਉੱਤੇ ਗਈ ਅੰਦਰ ਦੋ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਤੇ ਗੱਡੀ ਵਰਨ ਹੋ ਗਈ ਸਾਰਿਆਂ ਨੇ ਬਹੁਤ ਦੁੱਖ ਖਨਾਇਆ ਸਾਰੇ ਯਾਰ ਪਰ ਕੀ ਕੀਤਾ ਜਾਹਦਾ ਪਰਮਾਤਮਾ ਦਾ ਭਾਣਾ ਸਾਨੂੰ ਇਹਨਾਂ ਦੇ ਇਥੇ ਹਾਲਤ ਦਾ ਪਰਿਵਾਰ ਦੀ ਬਹੁਤ ਜ਼ਿਆਦਾ ਗੰਭੀਰ ਹੈ ਮਦਰ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ ਉਹ ਬਹੁਤ ਜ਼ਿਆਦਾ ਸਾਦਾ ਮੇਜਲੇ ਹੈ ਜੀ 2017 ਚ ਗਿਆ ਸੀਗਾ ਦਸੰਬਰ ਦੇ ਵਿੱਚ ਤੇ ਸਟੱਡੀ 베ਸ ਤੇ ਗਿਆ ਸੀਗਾ ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਨੇ ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ ਤੇ ਪੀਈਆਈ ਦੇ ਵਿੱਚ ਜੀ 2-3 ਸਾਲ ਉੱਥੇ ਪੀਆਈਐਲ ਆਈ ਉੱਥੋਂ ਫਿਰ ਹੁਣ ਬ੍ਰੈਮਟਨ ਆ ਗਿਆ ਸੀ ਪੀਆਰ ਲੱਗੀ ਹੋਈ ਸੀ ਜੀ ਨੇੜੇ ਹਫਤੇ 10 ਦਿਨਾਂ ਚ ਪੀਆਰ ਆਉਣ ਵਾਲੀ ਸੀਗੀ ਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ ਵਿਆਹ ਕਰਨਾ ਸੀ ਮੀਨ ਵਾਈ ਲਈ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ 31 ਤਰੀਕ ਨੂੰ ਹੈ ਸਾਨੂੰ ਐਕਸੀਡੈਂਟ ਦਾ ਪਤਾ ਲੱਗਿਆ ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ ਸਕਿਟ ਕਰ ਗਈ ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ ਚ ਲਾ ਕੇ ਦੂਜੇ ਪਾਸੇ ਸੜਕ ਦੇ ਚੱਲੀ ਗਈ ਉਦੋਂ ਦੂਹਰ ਗੱਡੀ ਦੇ ਵਿੱਚ ਵੱਜੀ ਜਾ ਕੇ ਤੇ ਗੱਡੀ ਬਰਨ ਹੋ ਗਈ ਅੱਗ ਲੱਗੀ ਗੱਡੀ ਨੂੰ ਵਿਚੇ ਸੀਗਾ ਤੇ ਉਹ 벨ਟ ਲੱਗੀ ਹੋਈ ਸੀ ਖੁੱਲੀ ਖਾਲੀ ਨਹੀਂ ਜਾਂ ਛੱਟ ਜਾਦੇ ਲੱਗੀ ਨਾਲ ਗੱਡੀ ਜੀ ਬਰਨ ਹੋ ਗਿਆ ਹਾਂ ਤੇ ਐਸਟਮਾ ਬਸ ਮੌਤ ਹੋ ਗਈ ਪਤਾ ਲੱਗਾ ਕੱਲ ਤੋਂ ਗੱਲ ਵੀ ਹੋ ਰਹੀ ਸੀ ਉਹ ਮੇਰੀ ਦਿਨ ਚ ਗੱਲ ਹੋਈ ਆ ਤੇ ਮੈਂ ਉਹਨਾਂ ਕੋਲ ਕਿਹਾ ਮੈਂ ਕਿਹਾ ਬਤੂ ਸਰ ਮੇਰੇ ਸਨ ਇਨ ਲਾਉ ਨੇ ਆਉਣਾ ਸੀਗਾ ਇੱਥੇ ਤੇ ਮੈਂ ਕਿਹਾ ਤੂੰ ਘਰੇ ਆ ਉਹਨਾਂ ਨੂੰ ਛੱਡ ਕੇ ਆਉਣਾ 에어ਪੋਰਟ ਤੇ ਕਹਿੰਦਾ ਪਾਪਾ ਮੈਂ ਹੁਣੇ ਆਉਣਾ ਆ ਗਿਆ ਆ ਕੇ ਉਹ ਮੇਰੀ ਦੋਤੀ ਆ ਉਹਦੇ ਨਾਲ ਫੋਟੋ ਫਟਕ ਪਚਾ ਕੇ ਮੈਨੂੰ ਫੋਟੋ ਪਾਤੀ ਮੈਨੂੰ ਕਹਿੰਦਾ ਵਾਪਕ ਮੈਂ ਆ ਗਿਆ ਮੈਂ ਗੱਲ ਵੀ ਕੀਤੀ ਉਹਦੇ ਨਾਲ ਤੇ ਫਿਰ ਪਤਾ ਨਹੀਂ ਬਾਅਦ ਵਿੱਚ ਫੇਰ ਕਿਤੇ ਘੁੰਮਣ ਕਾ ਮੜ ਚਲੇ ਗਿਆ ਕਿ ਡੌਗੀ ਸੀ ਛੋਟਾ ਜਿਹਾ ਉਹਨੂੰ ਨਾਲ ਲੈ ਕੇ ਘਮਾਉਣ ਚਲੇ ਗਿਆ ਕਾਰ ਦੇ ਵਿੱਚ ਉੱਥੇ ਮਿਸ ਹੈਪਨਿੰਗ ਹੋ ਗਈ ਬਿਚਾ ਗਾਣੇ ਗਾਉਣ ਤੋਂ ਵੀ ਸ਼ੌਕ ਰੱਖਦਾ ਹਾਂ ਬਹੁਤ ਅੱਛਾ ਗਾਇਕ ਸੀਗਾ ਜੀ ਬਹੁਤ ਰਾਈਟਰ ਬਹੁਤ ਵਧੀਆ ਸੀ ਤੇ ਉੱਥੇ بڑے ਦੋਸਤ ਦੇ ਕਹਿੰਦੇ ਸੀ ਕਿ ਅਸੀਂ ਤੇਰੀ ਐਲਬਮ ਕਰਾਉਣੀ ਆ ਹੁਣ ਇੱਥੇ ਆਉਣਾ ਸੀ ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ ਤੇ ਪਤਾ ਲੱਗ ਗਿਆ ਉਹਨਾਂ ਦੀ ਜਿਹੜੀ ਮੈਸੇਜ ਹੋਣ ਵਾਲੀ ਸੀ ਉਹ ਵੀ ਆ ਗਈ ਸੀ। ਆ ਉਹਦੀ ਮੰਗੇਤਰ ਸੀਗੀ ਕੁੜੀ ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ। ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ। ਉਸ ਨੂੰ ਬਹੁਤ ਵੱਡਾ ਉਸ ਕੱਲ ਦਾ ਵੀ ਸਦਮਾ ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ ਉਹ ਬੇਟੀ ਵੀ ਆਈ ਸੀ ਬੜਾ ਅਸੀਂ ਆਉਣ ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ ਹੁਣ ਥੋੜੇ ਨਾਲ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ। ਇਹ ਬਹੁਤ ਵੱਡਾ ਨਿਆ ਹੋ ਗਿਆ ਪ੍ਰਮਾਤਮਾ ਨੇ ਬਹੁਤ ਵੱਡਾ ਤਕਾ ਬੰਦੇ ਸਰਕਾਰ ਮਿੰਟਾਂ ਵਿੱਚ ਖੜਾ ਹੋ ਰਿਹਾ ਮੰਨ ਕੋ ਜੀ ਸਾਰਿਆਂ ਨੇ ਜੀ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਤੇ ਮੇਰੇ ਹੋਰ ਕੰਮ ਮਹਿਕਮੇ ਦੇ ਸਾਥੀ ਨੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ ਸਾਰੇ ਯਾਰ ਹੈ ਪਰ ਕੀ ਕੀਤਾ ਜਾ ਸਕਦਾ ਪ੍ਰਮਾਤਮਾ ਦਾ ਭਾਣਾ ਇਹਦੇ ਵਿੱਚ ਕੁਝ ਕੀਤਾ ਨਹੀਂ ਜਾ ਸਕਦਾ ਬਹੁਤ ਬੜਾ ਘਾਟਾ ਪਰਿਵਾਰ ਨੂੰ ਪੈ ਗਿਆ। ਬੜਾ ਹੀ ਹੋਣ ਹਰ ਨੌਜਵਾਨ ਸੀਗਾ ਤੇ ਬੜਾ ਹੀ ਐਨਰਜੈਟਿਕ ਸੀਗਾ। ਪੜ੍ਹਨ ਦੇ ਵਿੱਚ ਬਹੁਤ ਅੱਛਾ ਸੀਗਾ। ਪਰ ਵਾਹਿਗੁਰੂ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਸਾਡਾ ਪਰਿਵਾਰ ਦਾ ਘਾਟਾ ਪੂਰਾ ਨਹੀਂ ਹੋਸ। ਮੇਰਾ ਨਾਮ ਮਨਵੀਰ ਸਿੰਘ ਲਈ ਤੇ ਜਿਹੜੇ ਵਿਸ਼ਵਰਾਜ ਜੀ ਨੇ ਤੁਹਾਡੇ ਕੀ ਰਿਲੇਸ਼ਨ ਸੀ? ਮਿਸ਼ਰ ਰਾਜ ਸਿੰਘ ਜੀ ਜਿਹੜੇ ਅਸੀਂ ਲੱਛਦੇ ਤਾਂ ਮੇਰੇ ਚਾਚਾ ਜੀ ਸੀ ਤੇ ਪਰ ਮੈਂ ਕਹਿੰਦਾ ਉਹਨਾਂ ਨੂੰ ਵੱਡਾ ਵੀਰਾ ਹੀ ਸੀਗਾ ਜੀ ਤੇ ਕੋਈ ਹੋਰ ਕਹਿੰਦੇ ਸੀ ਵੀ ਮੈਨੂੰ ਚਾਚਾ ਹੀ ਨਾਂ ਕਿਹਾ ਕਰੀ ਵੀ ਮੈਂ ਉਹਨਾਂ ਨੂੰ ਵੀਰਾ ਹੀ ਲੈਂਦਾ ਜੀ ਬਹੁਤ ਵਧੀਆ ਨੇਚਰ ਸੀ ਜੀ ਉਹਨਾਂ ਦਾ ਬਹੁਤ ਠੋਡਾ ਨੇਚਰ ਸੀ ਬਾਕੀ ਬਹੁਤ ਵਧੀਆ ਸੁਭਾਅ ਸੀਗਾ ਹੱਸ ਹੱਸਮੁਤ ਸੁਭਾਈ ਹਰੇਕ ਨਾਲ ਜਿੱਦਾਂ ਦਾ ਬੰਦਾ ਹੁੰਦੀ ਉਹੋ ਜਿਹਾ ਬਿਹੇਵ ਕਰ ਲੈਂਦੇ ਸੀਗੇ ਹਰੇਕ ਨਾਲ ਬਹੁਤ ਵਧੀਆ ਸੀ ਜਣੀ ਬਹੁਤ ਬੜਾ ਘਾਟਾ ਪੈ ਗਿਆ 2017 ਚ ਲੈ ਸੀ ਜੋ ਲਾਸਟ ਦਸੰਬਰ ਦੇ ਲਾਸਟ ਚ ਲੈ ਸੀ ਉਹ ਸਟੱਡੀ ਵੀਜਾ ਤੇ ਐਲਸ ਕਰ ਲਿਆ ਹਾਂ ਜੀ ਇਹ ਆਈ ਸੀ ਕੋਲ ਇੱਕ ਵਾਰੀ ਆਏ ਸੀ ਲੋ ਜੀ 2 2.5 ਸਾਲ ਪੂਰੇ ਹੋયા ਤੇ ਆਏ ਸੀ ਤੇ ਉਹਦਾ ਸਿਰਫ 8 ਦਿਨ ਦੇ ਖਤਰ ਆਏ ਸੀ ਤੇ ਬਸ 8 ਦਿਨਾਂ ਦੇ ਵਿੱਚ ਵਿੱਚ ਚਲੇ ਗਏ ਉਸ ਤੋਂ ਬਾਅਦ ਜਦੋਂ ਹੁਣ ਹਾਂ ਜੀ ਹੁਣ ਉਹਨਾਂ ਦੀ ਮੈਰਿਜ ਹੋਣ ਵਾਲੀ ਸੀ ਹਾਂਜੀ ਹੁਣ ਉਹਨਾਂ ਦੀ ਮੈਰਿਜ ਹੋਣ ਵਾਲੀ ਸੀ ਜਨਵਰੀ ਚ ਤੈ ਰਹੇ ਸੀ ਕੋਈ ਵੀ 2024 ਦੇ ਜਨਵਰੀ ਜੀ ਉਹਨਾਂ ਦੀ ਮੈਰਿਜ ਕਰਾਂਗੇ ਉਹਦੀ ਬਹੁਤ ਜ਼ਿਆਦਾ ਖੁਸ਼ੀ ਸੀਗੀ ਉਹਨਾਂ ਦਾ ਫੋਨ ਆਉਂਦਾ ਹੁੰਦਾ ਜੀ ਅਕਸਰ ਕਹਿੰਦੇ ਸੀ ਉਹ ਵੀ ਤੂੰ ਪਲੱਸ 2 ਜਾਂ ਵੀ ਆਪਦੀ ਮੈਨੂੰ ਅਕਸਰ ਕਹਿੰਦੇ ਵੀ ਆਪ ਦਾ ਫ੍ਰੀ ਰਹੀ ਵੀ ਜਦ ਮੈਂ ਆਉਣਾ ਕਹਿੰਦੇ ਵੀ ਮੈਂ ਮਹੀਨਾ ਡੇਢ ਮਹੀਨਾ ਮੈਰਿਜ ਜਨਵਰੀ ਦਾ ਮਹੀਨਾ ਮੈਂ ਸਾਰਾ ਤੈਨੂੰ ਕਹਿੰਦੇ ਆਪਦੇ ਤੋਲੇ ਹੀ ਰੱਖਣਾ ਕਹਿੰਦੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਗਾਣਾ ਜੀ ਹੁਣ ਇਹ ਸਾਦਮੇ ਨਾਲ ਪਰਿਵਾਰ ਦੀ ਕੀ ਹਾਲਤ ਹੈ ਸਾਦਮੇ ਨਾਲ ਦੇਖੋ ਹਾਲਤ ਦਾ ਪਰਿਵਾਰ ਦੀ ਬਹੁਤ ਜ਼ਿਆਦਾ ਗੰਭੀਰ ਹੈ ਇਹਨਾਂ ਦੇ ਫਾਦਰ ਸਾਹਿਬ ਨੇ ਯਾਨੀ ਪਕਚਾ ਨਾ ਇਹਨਾਂ ਦਾ ਰਾਜਾ ਹੈ ਅਸੀਂ ਦਾ ਰਾਜਾ ਹੀ ਕਹਿੰਦੇ ਆ ਬਿਸ਼ਰਾ ਬਿਸ਼ਵਰਾਜ ਨਹੀਂ ਕਹਿੰਦੇ ਇਹਦੇ ਰਾਜਾ ਹੀ ਕਹਿੰਦੇ ਆ ਰਾਜੇ ਚਾਚੇ ਦੇ ਵੀਰੇ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਚਲੋ ਥੋੜਾ ਜਿਆਦਾ ਕੰਟਰੋਲ ਕਰ ਰਹੇ ਨੇ ਸਮਝ ਰਹੇ ਨੇ ਵੀ ਵਾਹਿਗੁਰੂ ਜਿਹਾ ਜੋ ਭਾਣਾ ਨੂੰ ਮੰਨ ਰਹੇ ਨੇ ਪਰ ਉਹਨਾਂ ਦੇ ਮਦਰ ਦੀ ਹਾਲਤ ਬਹੁਤ ਜਿਆਦਾ ਗੰਭੀਰ ਉਹ ਬਹੁਤ ਜਿਆਦਾ ਸਦਮੇਜ ਨੇ ਤੇ ਸਾਡੇ ਭਾਬੀ ਜੀ ਉਹ ਵੀ ਬਹੁਤ ਜਿਆਦਾ ਸਦਮੇਜ ਨੇ